ਭਾਈ ਅੰਮ੍ਰਿਤਪਾਲ ਸਿੰਘ ਜੀ ਹੁਣ ਚੋਣ ਮੈਦਾਨ ਦੇ ਵਿੱਚ ਆਏ ਆ ਖਡੂਰ ਸਾਹਿਬ ਦੀ ਧਰਤੀ ਤੋਂ, ਖਡੂਰ ਸਾਹਿਬ ਦੇ ਹਲਕੇ ਤੋਂ।
ਜੀ ਜੀ।
ਉਸ ਤੋਂ ਪਹਿਲੇ ਤੁਸੀਂ ਉਮੀਦਵਾਰ ਸੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ।
ਜੀ ਜੀ।
ਤੁਸੀਂ ਉਹਨਾਂ ਲਈ ਸੀਟ ਛੱਡੀ ਹੈ, ਤੁਹਾਡੀ ਕੋਈ ਮਜਬੂਰੀ ਸੀ ਜਾਂ ਇਹ ਜ਼ਰੂਰੀ ਬਣ ਗਿਆ ਸੀ ਹੁਣ?
ਸਾਡਾ ਪੰਜਾਬ ਜਿਹੜਾ ਉਹ ਨਸ਼ਿਆਂ ਦੇ ਵਹਿ ਦੇ ਵਿੱਚ ਵਹਿ ਗਿਆ ਸੀ ਸਰਕਾਰਾਂ ਦੀਆਂ ਨਲਾਇਕੀਆਂ ਕਰਕੇ। ਉਹਦਾ ਕਰਕੇ ਫਿਰ ਭਾਈ ਅੰਮ੍ਰਿਤਪਾਲ ਸਿੰਘ ਨੇ ਇੱਕ ਅੰਮ੍ਰਿਤ ਸੰਚਾਰ ਦੀ ਲਹਿਰ ਸ਼ੁਰੂ ਕੀਤੀ ਸੀ, ਜਿਹਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਨੌਜਵਾਨਾਂ ਨੇ ਨਸ਼ਾ ਵੀ ਛੱਡਿਆ। ਤੇ ਅੱਜ ਸਾਡੀ ਕੌਮ ਦੀ ਲੋੜ ਸੀ ਕਿ ਉਹਨਾਂ ਨੂੰ ਬਾਹਰ ਕਢਾ ਕੇ ਫਿਰ ਸਾਡੇ ਪੰਜਾਬ ਨੂੰ ਬਚਾਇਆ ਜਾਵੇ।
ਨਹੀਂ, ਵਿਰਸਾ ਸਿੰਘ ਵਲਟੋਹਾ ਜੀ ਕਹਿ ਰਹੇ ਆ ਵੀ ਉਹ ਵੀ ਤਾਂ ਫਿਰ ਕੁਰਬਾਨੀ ਵਾਲੇ ਹੈਗੇ ਆ, ਉਹ ਵੀ ਅਕਾਲੀ ਦਲ ਦੇ ਲੀਡਰ ਹੈਗੇ ਆ, ਉਹਨਾਂ ਨੇ ਵੀ ਜੇਲ੍ਹਾਂ ਕੱਟੀਆਂ, ਐਨ ਐਸ ਏ ਉਹਨਾਂ ਤੇ ਵੀ ਲੱਗਿਆ, ਦਸ ਦਸ ਸਾਲ ਰਹੇ ਆ, ਤੇ ਉਹ ਦੋਸ਼ ਲਾ ਰਹੇ ਆ ਅੰਮ੍ਰਿਤਪਾਲ ਦੇ ਉੱਤੇ ਕਿ ਇਹ ਸਾਰਾ ਕੁਝ ਗਲਤ ਹੋ ਰਿਹਾ।
ਇਹ ਦਾਅਵਾ ਕਰਦੇ ਆ ਕਿ ਮੈਂ ਵੀ ਬਹੁਤ ਕੁਛ ਕੀਤਾ ਹੈ ਤੇ ਲੋਕਾਂ ਨੇ ਮਾਣ ਸਨਮਾਨ ਵੀ ਦਿੱਤਾ ਹੈ, ਪਰ ਕੋਈ ਵੀ ਬੰਦਾ ਕਦੀ ਵੀ ਸਰਦਾਰ ਮਾਨ ਨੇ ਨਹੀਂ ਇਹ ਦੱਸਿਆ ਕਿ ਮੈਂ ਆਹ ਕੀਤਾ, ਮੈਂ ਉਹ ਕੀਤਾ। ਇਹ ਤਾਂ ਲੋਕਾਂ ਨੂੰ ਆਪਣੇ ਆਪ ਹੀ ਕੌਮ ਨੂੰ ਪਤਾ ਹੁੰਦਾ ਹੈ ਕਿ ਸਾਡੇ ਲੀਡਰਾਂ ਨੇ ਸਾਡੇ ਵਾਸਤੇ ਕੀ ਕੀਤਾ।
ਤੇ ਤੁਸੀਂ ਕਹਿ ਰਹੇ ਹੋ ਵੀ ਜਿਵੇਂ ਇੱਕ ਐਮਪੀ ਦੀ ਕੋਈ ਬਹੁਤ ਵੱਡੀ ਗੱਲ, ਜੇ ਮੰਨ ਲਓ ਅੰਮ੍ਰਿਤਪਾਲ ਸਿੰਘ ਜੀ ਜਿੱਤ ਕੇ ਬਾਹਰ ਵੀ ਆ ਜਾਂਦੇ ਆ, ਤੁਸੀਂ ਉਮੀਦ ਕਰਦੇ ਹੋ ਵੀ ਉਹ ਤਾਂ ਸੰਵਿਧਾਨ ਨੂੰ ਚੈਲੰਜ ਵੀ ਕਰਦੇ ਰਹੇ ਆ ਵੀ ਮੈਂ ਨਹੀਂ ਇਸ ਸੰਵਿਧਾਨ ਨੂੰ ਮੰਨਦਾ, ਫਿਰ ਉਸੇ ਸੰਵਿਧਾਨ ਦੇ ਅੰਡਰ ਲੋਕੀ ਇਹ ਗੱਲ ਕਹਿੰਦੇ ਪਏ ਆ ਵੀ ਉਸੇ ਸੰਵਿਧਾਨ ਦੇ ਅੰਡਰ ਰਹਿ ਕੇ ਉਹਨਾਂ ਨੂੰ ਸਹੁੰ ਵੀ ਚੁੱਕਣੀ ਪੈਣੀ ਹੈ। ਇਹ ਸਾਰੇ ਮਸਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ? ਤੁਹਾਡੀ ਜਿਹੜੀ ਪਾਰਟੀ ਆ ਉਹਦਾ ਮੇਨ ਮੈਨੀਫੈਸਟੋ ਕੀ ਹੋਏਗਾ? ਜੇ ਤੁਹਾਡੇ ਤੇਰਾਂ ਵਿੱਚੋਂ ਪੰਜ ਚਾਰ ਬੰਦੇ ਜਿੱਤਦੇ ਆ, ਕੈਂਡੀਡੇਟ ਜਿੱਤਦੇ ਆ, ਤੁਹਾਡਾ ਮੇਨ ਕਿਹੜੀਆਂ ਗੱਲਾਂ ਦੇ ਉੱਤੇ ਤੁਸੀਂ ਫੋਕਸ ਕਰੋਗੇ?
ਤੇ ਮੋਦੀ ਸਾਹਿਬ ਆਪਦੇ ਤਾਂ ਕਤਰ ਦੇ ਵਿੱਚੋਂ ਅੱਠ ਬੰਦੇ ਛਡਾ ਕੇ ਲੈ ਕੇ ਆਏ ਆ, ਜਿਨ੍ਹਾਂ ਨੂੰ ਸੰਗੀਨ ਜੁਰਮਾਂ ਹੇਠ ਫਾਂਸੀ ਹੋਈ ਸੀ ਤੇ ਉਹਨਾਂ ਨੂੰ ਉਹ ਪਿਆਰ ਕਰਦਾ ਹੈ ਤੇ ਛਡਾ ਕੇ ਲੈ ਕੇ ਆਇਆ। ਤੇ ਸਿੱਖਾਂ ਦੇ ਬੰਦੇ ਜਿਹੜੇ ਸਾਰੀ ਉਮਰ ਬਤੀਤ ਅੰਦਰ ਕਰ ਚੁੱਕੇ ਆ ਸਾਡੇ ਜਰਨੈਲ, ਉਹਨਾਂ ਨੂੰ ਉਹ ਸਜ਼ਾ ਪੂਰੀ ਹੋਈ ਤਾਂ ਵੀ ਨਹੀਂ ਛੱਡ ਰਿਹਾ।
ਜੀ। ਅੱਛਾ, ਇਸ ਇਲੈਕਸ਼ਨ ਦੇ ਵਿੱਚ ਖਾਲੜਾ ਪਰਿਵਾਰ ਦਾ ਕੀ ਸਟੈਂਡ ਹੈ ਜੀ? ਜੇ ਮੰਨ ਲਓ ਭਾਈ ਅੰਮ੍ਰਿਤਪਾਲ ਸਿੰਘ ਜਿੱਤ ਕੇ ਪਾਰਲੀਮੈਂਟ ਵਿੱਚ ਜਾਂਦੇ ਆ, ਤੁਹਾਨੂੰ ਲੱਗਦਾ ਵੀ ਜਿਹੜੇ ਉਹਨਾਂ ਦੇ ਉੱਤੇ ਧਾਰਾਵਾਂ ਲੱਗੀਆਂ ਹੋਈਆਂ, ਸਰਕਾਰ ਨੂੰ ਉਹਨਾਂ ਨੂੰ ਰਿਹਾ ਕਰਨਾ ਪਊਗਾ ਉਸ ਐਮਪੀ ਬਣਨ ਦੇ ਬਾਅਦ? ਕਾਨੂੰਨੀ ਜਿਹੜਾ ਇਹ ਹੈਗਾ ਵਾ ਪ੍ਰਧਾਨ ਕੁਛ ਇਹਦੇ ਵਿੱਚ?
ਉੱਨੀ ਸੌ ਉਨਾਨਵੇਂ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਫਾਂਸੀ ਦੀ ਸਜ਼ਾ ਹੋਈ ਸੀ, ਜਦੋਂ ਇਹਨਾਂ ਮਝੈਲਾਂ ਨੇ, ਮਾਝੇ ਦੇ ਮਝੈਲਾਂ ਨੇ ਉਹਨਾਂ ਨੂੰ ਇੰਨੀ ਵੱਡੀ ਗਿਣਤੀ 'ਚ ਪੌਣੇ ਪੰਜ ਲੱਖ ਵੋਟ ਪਾ ਕੇ ਜਿਤਾ ਕੇ ਬਾਹਰ ਲਿਆਂਦਾ, ਅੱਜ ਤੱਕ ਰਿਕਾਰਡ ਨਹੀਂ ਟੁੱਟਾ। ਸੋ ਅੱਜ ਤੱਕ ਉਹ ਕੌਮ ਦੀ ਗੱਲ ਕਰਦੇ ਆ। ਕੌਮ ਜਿਹੜੀ ਉਹਨਾਂ ਨੂੰ ਬਾਹਰ ਲੈ ਕੇ ਆਊਗੀ, ਜੇ ਇੱਕ ਚੁਣੇ ਹੋਏ ਐਮਪੀ ਨੂੰ ਅੰਦਰ ਰੱਖਣਗੇ ਤੇ ਇਹਦਾ ਮਤਲਬ ਫਿਰ ਜਮਹੂਰੀਅਤ ਦਾ ਤਾਂ ਢੰਡੋਰਾ ਹੀ ਪਿੱਟਦੇ, ਜਮਹੂਰੀਅਤ ਦੇਸ਼ ਤਾਂ ਹੈ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਹਰਪਾਲ ਸਿੰਘ ਬਲੇਰ ਬੋਲ ਰਹੇ ਹੋ ਜੀ?
ਹਾਂਜੀ, ਬੋਲ ਰਿਹਾ ਜੀ ਭਾਈ ਸਾਹਿਬ।
ਭਾਈ ਸਾਹਿਬ ਜੀ, ਮੈਂ ਹਰਪਾਲ ਸਿੰਘ ਸੁਨਾਮ Punjabi Virasat U S ਤੋਂ ਬੋਲ ਰਿਹਾ ਸੀਗਾ ਜੀ।
ਜੀ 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 ਸਰਦਾਰ ਸਾਹਿਬ, ਹੁਕਮ ਕਰੋ ਜੀ ਮਹਾਰਾਜ। ਠੀਕ ਠਾਕ ਪਰਿਵਾਰ ਤੁਹਾਡਾ?
ਹਾਂਜੀ, ਗੁਰੂ ਸਾਹਿਬ ਦੀ ਕਿਰਪਾ ਜੀ। ਭਾਈ ਸਾਹਿਬ, ਗੱਲ ਕਰਨੀ ਸੀ ਭਾਈ ਅੰਮ੍ਰਿਤਪਾਲ ਸਿੰਘ ਦੀ ਹੁਣ ਚੋਣ ਮੈਦਾਨ ਦੇ ਵਿੱਚ ਆਏ ਆ ਖਡੂਰ ਸਾਹਿਬ ਦੀ ਧਰਤੀ ਤੋਂ, ਖਡੂਰ ਸਾਹਿਬ ਦੇ ਹਲਕੇ ਤੋਂ।
ਜੀ ਜੀ।
ਉਸ ਤੋਂ ਪਹਿਲੇ ਤੁਸੀਂ ਉਮੀਦਵਾਰ ਸੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ।
ਜੀ ਜੀ।
ਤੁਸੀਂ ਉਹਨਾਂ ਲਈ ਸੀਟ ਛੱਡੀ ਹੈ, ਤੁਹਾਡੀ ਕੋਈ ਮਜਬੂਰੀ ਸੀ ਜਾਂ ਇਹ ਜ਼ਰੂਰੀ ਬਣ ਗਿਆ ਸੀ ਹੁਣ?
ਨਹੀਂ, ਦੇਖੋ ਸਰਦਾਰ ਸਾਹਿਬ, ਹਰ ਚੀਜ਼ ਮਜਬੂਰੀ 'ਚ ਨਹੀਂ ਕੀਤੀ ਜਾਂਦੀ।
ਜੀ।
ਕੁਛ ਇਸ ਤਰ੍ਹਾਂ ਦੇ ਫੈਸਲੇ ਹੁੰਦੇ ਆ ਜਿਹੜੇ ਕੌਮ ਦੇ ਹਿੱਤਾਂ ਵਾਸਤੇ ਲੈਣੇ ਪੈਂਦੇ ਆ।
ਜੀ।
ਤੇ ਇਹ ਸਾਡਾ ਸ਼ੁਰੂ ਤੋਂ ਸਾਡੀ ਜਿਹੜੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਇਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਪਾਰਟੀ ਆ ਤੇ ਮੀਰੀ ਤੇ ਪੀਰੀ ਦੀ ਤਰਜਮਾਨੀ ਕਰਦੀ ਆ।
ਜੀ ਜੀ, ਜੀ।
ਤੇ ਇਸ ਕਰਕੇ ਇਹਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਹਮੇਸ਼ਾ ਹੀ ਹਾਂ ਦਾ ਨਾਅਰਾ ਉਹਨਾਂ ਲੋਕਾਂ ਲਈ ਮਾਰਿਆ ਜਿਨ੍ਹਾਂ ਨੇ ਸਾਡੀ ਕੌਮ ਦੀ ਵਿਗੜੀ ਸਵਾਰਨ ਦਾ ਯਤਨ ਕੀਤਾ ਹੈ।
ਜੀ
ਤੇ ਸਾਡਾ ਪੰਜਾਬ ਜਿਹੜਾ ਉਹ ਨਸ਼ਿਆਂ ਦੇ ਵਹਿ ਦੇ ਵਿੱਚ ਵਹਿ ਗਿਆ ਸੀ ਸਰਕਾਰਾਂ ਦੀਆਂ ਨਲਾਇਕੀਆਂ ਕਰਕੇ। ਉਹਦਾ ਕਰਕੇ ਫਿਰ ਭਾਈ ਅੰਮ੍ਰਿਤਪਾਲ ਸਿੰਘ ਨੇ ਇੱਕ ਅੰਮ੍ਰਿਤ ਸੰਚਾਰ ਦੀ ਲਹਿਰ ਸ਼ੁਰੂ ਕੀਤੀ ਸੀ, ਜਿਹਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਨੌਜਵਾਨਾਂ ਨੇ ਨਸ਼ਾ ਵੀ ਛੱਡਿਆ। ਤੇ ਅੱਜ ਸਾਡੀ ਕੌਮ ਦੀ ਲੋੜ ਸੀ ਕਿ ਉਹਨਾਂ ਨੂੰ ਬਾਹਰ ਕਢਾ ਕੇ ਫੇਰ ਸਾਡੇ ਪੰਜਾਬ ਨੂੰ ਬਚਾਇਆ ਜਾਵੇ। ਤੇ ਮਾਨ ਸਾਹਿਬ ਨੇ ਹਮੇਸ਼ਾ ਹੀ ਹਾਂ ਦਾ ਨਾਅਰਾ ਮਾਰਿਆ, ਭਾਵੇਂ ਸਤਿਕਾਰਯੋਗ ਬੀਬੀ ਪਰਮਜੀਤ ਕੌਰ ਖਾਲੜਾ ਜੀ ਖੜੇ ਸਨ, ਉਦੋਂ ਵੀ ਉਹਨਾਂ ਆਪਣਾ ਕੈਂਡੀਡੇਟ ਨਹੀਂ ਅਗਾੜੀ ਦਿੱਤਾ, ਤੇ ਅੱਜ ਵੀ ਉਹਨਾਂ ਨੇ ਇਹ ਸਮੇਂ ਦੀ ਨਬਜ਼ ਪਛਾਣ ਕੇ ਆਪਣਾ ਫਰਜ਼ ਅਦਾ ਕੀਤਾ ਜੀ।
ਜੀ। ਨਹੀਂ, ਵਿਰਸਾ ਸਿੰਘ ਵਲਟੋਹਾ ਜੀ ਕਹਿ ਰਹੇ ਆ ਵੀ ਉਹ ਵੀ ਤਾਂ ਫਿਰ ਕੁਰਬਾਨੀ ਵਾਲੇ ਹੈਗੇ ਆ, ਉਹ ਵੀ ਅਕਾਲੀ ਦਲ ਦੇ ਲੀਡਰ ਹੈਗੇ ਆ, ਉਹਨਾਂ ਨੇ ਵੀ ਜੇਲ੍ਹਾਂ ਕੱਟੀਆਂ, ਐਨ ਐਸ ਏ ਉਹਨਾਂ ਤੇ ਵੀ ਲੱਗਿਆ, ਦਸ ਦਸ ਸਾਲ ਰਹੇ ਆ, ਤੇ ਉਹ ਦੋਸ਼ ਲਾ ਰਹੇ ਆ ਅੰਮ੍ਰਿਤਪਾਲ ਦੇ ਉੱਤੇ ਕਿ ਇਹ ਸਾਰਾ ਕੁਝ ਗਲਤ ਹੋ ਰਿਹਾ। ਤੁਸੀਂ ਉਹਨਾਂ ਦੀ ਸਪੀਚ ਨੂੰ ਕਿਵੇਂ ਦੇਖਦੇ ਹੋ? ਉਹ ਕੁਝ ਗੱਲਾਂ ਕਹਿੰਦੇ ਆ ਵੀ ਉਹ ਤਾਂ ਢਾਈ ਕੁ ਮਹੀਨੇ ਬਾਅਦ ਦੇਖਿਓ, ਮੈਂ ਦਾਅਵਾ ਕਰਦਾ ਇਸ ਗੱਲ ਦਾ ਵੀ ਉਹ ਤਾਂ ਬਾਹਰ ਆ ਜਾਣਗੇ। ਉਹਨਾਂ ਦੇ ਇਸ ਦਾਅਵੇ ਨੂੰ ਕਿਵੇਂ ਦੇਖਦੇ ਹੋ ਵੀ ਉਹ ਧਮਕੀ ਦੇ ਰਹੇ ਆ ਜਾਂ ਫਿਰ ਉਹ ਆਪ ਜਿੱਤ ਕੇ ਬਾਹਰ ਲੈ ਆਣਗੇ ਜਾਂ ਫਿਰ ਕੋਈ ਸਰਕਾਰ ਉਹਨਾਂ ਨੂੰ ਛੱਡੇਗੀ ਵੀ ਸਰਕਾਰ ਦੇ ਪਲਾਨ ਅੰਡਰ ਇਹ ਚੋਣ ਹੋ ਰਹੀ ਹੈ?
ਨਹੀਂ, ਦੇਖੋ ਸਰਦਾਰ ਸਾਹਿਬ, ਬਾਹਰ ਜੇ ਉਹ ਕਹਿੰਦੇ ਆ ਦੋ ਢਾਈ ਮਹੀਨੇ ਤੱਕ ਆ ਜਾਣਗੇ ਤੇ ਉਹਨਾਂ ਦੀ ਜ਼ੁਬਾਨ ਸੁਲੱਖਣੀ ਹੋਣੀ ਚਾਹੀਦੀ ਹੈ, ਕਿਉਂਕਿ ਅਸੀਂ ਬਾਹਰ ਕਢਾਉਣ ਵਾਸਤੇ ਤਾਂ ਕੌਮ ਜਦੋਜਹਿਦ ਕਰਨ ਡਈ ਆ। ਤੇ ਦੂਜੀ ਗੱਲ ਇਹ ਆ ਕਿ ਜੇ ਕੋਈ ਉਹ ਇਹ ਦਾਅਵਾ ਕਰਦੇ ਆ ਕਿ ਮੈਂ ਵੀ ਬਹੁਤ ਕੁਛ ਕੀਤਾ ਹੈ, ਤੇ ਲੋਕਾਂ ਨੇ ਮਾਣ ਸਨਮਾਨ ਵੀ ਦਿੱਤਾ ਹੈ, ਪਰ ਕੋਈ ਵੀ ਬੰਦਾ ਕਦੀ ਵੀ ਸਰਦਾਰ ਮਾਨ ਨੇ ਨਹੀਂ ਇਹ ਦੱਸਿਆ ਕਿ ਮੈਂ ਆਹ ਕੀਤਾ, ਮੈਂ ਉਹ ਕੀਤਾ। ਇਹ ਤਾਂ ਲੋਕਾਂ ਨੂੰ ਆਪਣੇ ਆਪ ਹੀ ਕੌਮ ਨੂੰ ਪਤਾ ਹੁੰਦਾ ਹੈ ਕਿ ਸਾਡੇ ਲੀਡਰਾਂ ਨੇ ਸਾਡੇ ਵਾਸਤੇ ਕੀ ਕੀਤਾ।
ਜੀ।
ਤੇ ਅੱਜ ਵੀ ਵਰਲਡ ਦੇ ਵਿੱਚ ਤੁਸੀਂ ਜਿੱਥੇ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਜਾਂਦੇ ਆ, ਤੁਸੀਂ ਵੇਖੋ ਉਹਨਾਂ ਨੂੰ ਦੱਸਣਾ ਨਹੀਂ ਪੈਂਦਾ ਕਿ ਮੈਂ ਕੀ ਕੀਤਾ। ਸੋ ਮੈਂ ਇਹ ਇਹ ਜਿੰਨੇ ਵੀ ਸਾਡੇ ਭਰਾ ਵਾ, ਇਹਨਾਂ ਨਾਲ ਸਾਡਾ ਕੋਈ ਵੱਟ ਬੰਨੇ ਦਾ ਰੌਲਾ ਨਹੀਂ, ਇਹ ਤਾਂ ਸਾਡੇ ਇੱਕ ਪਰਿਵਾਰ ਦੇ ਮੈਂਬਰ ਆ, ਕਿਉਂਕਿ ਅਕਾਲ ਤਖਤ ਸਾਹਿਬ ਜਿਹੜਾ ਵਾ ਉਹ ਆਪਣੇ ਸਿੱਖਾਂ ਨੂੰ ਸਿਧਾਂਤ ਬਖਸ਼ਦਾ ਹੈ, ਤੇ ਜਿਹਨੇ ਸਿਧਾਂਤ ਸਾਂਭ ਕੇ ਰੱਖਿਆ ਹੈ ਜਾਂ ਉਹ ਗੁਰੂ ਗੁਰੂ ਅਕਾਲ ਤਖਤ ਸਾਹਿਬ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਨੂੰ ਸਿੱਧੇ ਹੋ ਕੇ ਚੱਲਦੇ ਆ, ਤੇ ਉਹਨਾਂ ਨੂੰ ਤਾਂ ਸਤਿਕਾਰ ਮਿਲਦਾ ਹੈ ਜੀ।
ਜੀ ਜੀ
ਤੇ ਅੱਜ ਆਪਣਾ ਨਿੱਝ ਤਿਆਗਣਾ ਚਾਹੀਦਾ ਹੈ। ਮਹਾਰਾਜ ਸਾਹਿਬ ਕਹਿੰਦੇ ਕੰਚਨ ਮਾਟੀ ਮਾਨੇ, ਜਦੋਂ ਆਪਾਂ ਸੋਨੇ ਨੂੰ ਵੀ ਠੁੱਡ ਮਿੱਟੀ ਸਮਝ ਕੇ ਅੱਗੇ ਲੰਘ ਜਾਂਗੇ ਤੇ ਫਿਰ ਉਹ ਸੱਚੇ ਸਿੱਖ ਦੀ ਪਛਾਣ ਹੁੰਦੀ ਆ।
ਜੀ।
ਇਹ ਕੌਮ ਵਾਸਤੇ ਤਾਂ ਜ਼ਿੰਦਗੀਆਂ ਲਾ ਦਈਦੀਆਂ, ਇਹ ਤਾਂ ਕੋਈ ਵੱਡੀ ਗੱਲ ਨਹੀਂ। ਇਹ ਸੀਟ ਐਮ ਪੀ ਐਮ ਐਲ ਏ ਦੀਆਂ ਸੀਟਾਂ ਕਿੰਨੀ ਕੁ ਵੱਡੀ ਗੱਲ ਹੁੰਦੀ ਹੈ ਕੌਮ ਵਾਸਤੇ।
ਤੇ ਤੁਸੀਂ ਕਹਿ ਰਹੇ ਹੋ ਵੀ ਜਿਵੇਂ ਇੱਕ ਐਮਪੀ ਦੀ ਕੋਈ ਬਹੁਤ ਵੱਡੀ ਗੱਲ, ਜੇ ਮੰਨ ਲਓ ਅੰਮ੍ਰਿਤਪਾਲ ਸਿੰਘ ਜੀ ਜਿੱਤ ਕੇ ਬਾਹਰ ਵੀ ਆ ਜਾਂਦੇ ਆ, ਤੁਸੀਂ ਉਮੀਦ ਕਰਦੇ ਹੋ ਵੀ ਉਹ ਤਾਂ ਸੰਵਿਧਾਨ ਨੂੰ ਚੈਲੰਜ ਵੀ ਕਰਦੇ ਰਹੇ ਆ ਵੀ ਮੈਂ ਨਹੀਂ ਤੇ ਇਸ ਸੰਵਿਧਾਨ ਨੂੰ ਮੰਨਦਾ, ਫਿਰ ਉਸੇ ਸੰਵਿਧਾਨ ਦੇ ਅੰਡਰ ਲੋਕੀ ਇਹ ਗੱਲ ਕਹਿੰਦੇ ਪਏ ਆ ਵੀ ਉਸੇ ਸੰਵਿਧਾਨ ਦੇ ਅੰਡਰ ਰਹਿ ਕੇ ਉਹਨਾਂ ਨੂੰ ਸਹੁੰ ਵੀ ਚੁੱਕਣੀ ਪੈਣੀ ਹੈ। ਇਹ ਸਾਰੇ ਮਸਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਇਹ ਇਹ ਬੜਾ ਸਾਡਾ ਜਿਹੜਾ ਪੁਰਖਿਆਂ ਦਾ ਇਤਿਹਾਸ ਹੈ ਨਾ ਜੀ, ਉਹ ਪਿਛੋਕੜ ਜੇ ਆਪਾਂ ਵੇਖੀਏ ਤੇ ਮਤਲਬ ਗਰੀਲਾ ਵਾਰ ਸਿੱਖ ਕਰਦੇ ਰਹੇ ਆ। ਤੇ ਅੱਜ ਨਾ ਕੋਈ ਤੋਪ ਦਾ ਲੜਾਈ ਆ, ਨਾ ਕੋਈ ਟੈਂਕ ਦੀ ਅੱਜ, ਨਾ ਕੋਈ ਤਲਵਾਰ ਦੀ ਬੰਦੂਕ ਦੀ ਲੜਾਈ ਆ।
ਜੀ
ਅੱਜ ਹੈਗੀ ਉੱਨੀ ਸੌ ਸੰਤਾਲੀ ਤੋਂ ਬਾਅਦ ਸਾਨੂੰ ਸਿੱਖਾਂ ਨੂੰ, ਘੱਟ ਗਿਣਤੀਆਂ ਨੂੰ ਇੱਕੋ ਹੀ ਅਧਿਕਾਰ ਮਿਲਿਆ ਹੈ, ਉਹ ਹੈਗਾ ਮਤਦਾਨ ਕਰਨ ਦਾ, ਵੋਟ ਪਾਉਣ ਦਾ। ਜੇ ਅਸੀਂ ਉਹਨੂੰ ਵੀ ਨਹੀਂ ਯੂਜ਼ ਕਰ ਸਕਦੇ, ਫਿਰ ਸਿੱਧੇ ਤੌਰ ਤੇ ਸਾਡੀਆਂ ਤਾਂ ਗੁਰੂ ਘਰ ਦੀਆਂ ਸੇਵਾਵਾਂ ਵੀ ਇੱਕ ਪਰਿਵਾਰ ਦੇ ਕਬਜ਼ੇ ਦੇ ਵਿੱਚ ਆ, ਗੋਲਕਾਂ ਵੀ ਇੱਕ ਕਬਜ਼ੇ ਦੇ ਵਿੱਚ ਆ, ਤੇ ਸਰਕਾਰ ਸਾਨੂੰ ਆਟਾ ਦਾਲ ਤੇ ਲਾਈ ਫਿਰਦੀ ਹੈ, ਪੈਨਸ਼ਨਾਂ ਤੇ ਗਲੀਆਂ ਨਾਲੀਆਂ 'ਚ ਅੱਜ ਤੱਕ ਉੱਨੀ ਸੌ ਸੰਤਾਲੀ ਤੋਂ ਬਾਅਦ ਸਾਨੂੰ ਉਲਝਾ ਕੇ ਰੱਖਿਆ।
ਜੀ
ਜੇ ਅਸੀਂ ਸਹੀ ਤਰੀਕੇ ਨਾਲ ਮਤਦਾਨ ਹੀ ਨਹੀਂ ਕਰ ਸਕਾਂਗੇ ਤੇ ਫਿਰ ਅਸੀਂ ਰਾਜ ਭਾਗ ਵਾਲੇ ਬੰਨੇ ਵਧਾਂਗੇ ਕਿਸ ਤਰ੍ਹਾਂ?
ਜੀ
ਸੋ ਜੇ ਅਸੀਂ ਮਤਦਾਨ ਨਾ ਕਰਾਉਂਦੇ, ਸੰਗਰੂਰ ਵਾਲੇ ਜਿਹੜੇ ਸਿੰਘਾਂ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਜਿਤਾਇਆ ਯੋਧਿਆਂ ਨੇ, ਜੇ ਉਹ ਨਾ ਜਿਤਾਉਂਦੇ, ਡੇਢ ਤੋਂ ਦੋ ਸਾਲ ਦਾ ਸਮਾਂ ਨਾ ਦਿੰਦੇ, ਤੇ ਫਿਰ ਤੁਹਾਨੂੰ ਲੱਗਦਾ ਕਿ ਆਪਣੇ ਦੀਪ ਸਿੰਘ ਸਿੱਧੂ ਤੇ ਮੂਸੇ ਵਾਲੇ ਸਾਹਿਬ ਦੀ ਤੇ ਮਲਕ ਸਾਹਿਬ ਦੀ, ਸੁਖਦੂਲ ਸਿੰਘ ਦੀ, ਨਿੱਝਰ ਸਾਹਿਬ ਦੀ, ਅਵਤਾਰ ਸਿੰਘ ਖੰਡੇ ਦੀ ਜਾਂ ਪਰਮਜੀਤ ਸਿੰਘ ਪੰਜਵੜ ਦੀ, ਸਾਰਿਆਂ ਦੀ ਗੱਲ ਹੋ ਸਕਦੀ ਸੀ?
ਜੀ
ਜਦੋਂ ਉਹਨਾਂ ਨੇ ਪੰਜਾਬ ਦਾ ਜਿਹੜਾ ਜਰਨੈਲ ਆ, ਸਿੱਖਾਂ ਨੂੰ ਰਿਪਰੈਜ਼ੈਂਟ ਕਰਦਾ ਜਿਹੜਾ, ਉਹ ਉਹ ਜਦੋਂ ਪਾਰਲੀਮੈਂਟ ਦੇ ਵਿੱਚ ਜਾ ਕੇ ਗੱਜਿਆ ਤੇ ਫਿਰ ਵਰਲਡ ਦੀਆਂ ਫਾਈਵ ਆਈਸ ਜਿਹੜੀਆਂ ਹੁੰਦੀਆਂ, ਜਿਹੜੀਆਂ ਉਹਨਾਂ ਦੇ ਵਿੱਚ ਸਾਡਾ ਸਿੱਖਾਂ ਨੂੰ ਜਿਹੜਾ ਗੁਲਾਮੀ ਦਾ ਅਹਿਸਾਸ ਕਰਾਇਆ ਜਾਂਦਾ ਹੈ, ਉਹ ਸਾਰਾ ਕੁਝ ਜੱਗ ਜ਼ਾਹਿਰ ਹੋ ਗਿਆ।
ਜੀ
ਤੇ ਜੇ ਇਹ ਮਾੜੀ ਚੀਜ਼ ਹੁੰਦੀ ਤੇ ਫਿਰ ਸਾਡੇ ਗੁਰੂਆਂ ਨੇ ਨਹੀਂ ਸੀ ਕਹਿਣਾ ਕਿ ਸੱਚੀ ਤੇ ਚੰਗੀ ਸਿਆਸਤ ਜਿਹੜੀ ਹੈ ਪੜ੍ਹਨੀ ਵੀ ਚਾਹੀਦੀ ਹੈ ਤੇ ਕਰਨੀ ਵੀ ਚਾਹੀਦੀ ਹੈ।
ਅੱਛਾ, ਇਸ ਇਲੈਕਸ਼ਨ ਦੇ ਵਿੱਚ ਖਾਲੜਾ ਪਰਿਵਾਰ ਦਾ ਕੀ ਸਟੈਂਡ ਹੈ ਜੀ?
ਬੀਬੀ ਪਰਮਜੀਤ ਕੌਰ ਖਾਲੜਾ ਜਿਹੜੇ ਉਹ ਅੱਜ ਵੀ ਨਾਲ ਹੈ ਸਾਡੇ, ਕਿਉਂਕਿ ਉਹਨਾਂ ਨੇ ਅੱਜ ਪਹਿਲਾਂ ਸ੍ਰੀ ਹਰਿਮੰਦਰ ਸਾਹਿਬ ਅਰਦਾਸ ਕਰਕੇ ਨਾਲ ਫਿਰ ਤਰਨਤਾਰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਹਿਬ ਤੇ ਫਿਰ ਖਡੂਰ ਸਾਹਿਬ ਸਾਡੇ ਨਾਲ ਸਾਰੇ ਥਾਵਾਂ ਤੇ ਅਰਦਾਸ ਕਰਕੇ ਉਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਦੀ ਚੋਣ ਮੁਹਿੰਮ ਦੇ ਵਿੱਚ ਹੰਗਾਰਾ ਭਰਿਆ ਹੈ, ਹਾਂ ਦਾ ਨਾਅਰਾ ਮਾਰਿਆ। ਉਹ ਬਹੁਤ ਸਤਿਕਾਰਯੋਗ ਪਰਿਵਾਰ ਹੈ।
ਜੀ। ਅੱਛਾ, ਇੱਕ ਇਹ ਦੱਸਿਆ ਜੀ ਵੀ ਤੁਹਾਡੀ ਜਿਹੜੀ ਪਾਰਟੀ ਆ ਉਹਦਾ ਮੇਨ ਮੈਨੀਫੈਸਟੋ ਕੀ ਹੋਏਗਾ? ਜੇ ਤੁਹਾਡੇ ਤੇਰਾਂ ਵਿੱਚੋਂ ਪੰਜ ਚਾਰ ਬੰਦੇ ਜਿੱਤਦੇ ਆ, ਕੈਂਡੀਡੇਟ ਜਿੱਤਦੇ ਆ, ਤੁਹਾਡਾ ਮੇਨ ਕਿਹੜੀਆਂ ਗੱਲਾਂ ਦੇ ਉੱਤੇ ਤੁਸੀਂ ਫੋਕਸ ਕਰੋਗੇ?
ਦੇਖੋ, ਇੱਕ ਤਾਂ ਸਾਡੀ ਪਾਰਟੀ ਦਾ ਸ਼ੁਰੂ ਤੋਂ ਮੈਨੀਫੈਸਟੋ ਜਿਹੜਾ ਹੁੰਦਾ ਉਹ ਧੰਨ ਗੁਰੂ ਗ੍ਰੰਥ ਸਾਹਿਬ ਹੁੰਦਾ ਹੈ, ਕਿਉਂਕਿ ਜਿਹੜੀ ਇੱਕ ਪੰਗਤ ਤੇ ਇੱਕ ਸੰਗਤ ਦੀ ਗੱਲ ਕਰਦੀ ਹੈ, ਮੀਰੀ ਤੇ ਪੀਰੀ ਦੀ ਤਰਜਮਾਨੀ ਕਰਦੀ ਆ, ਉਸ ਪਾਰਟੀ ਦੇ ਵਿੱਚ ਅੱਜ ਤੱਕ ਐਸਸੀ ਤੇ ਬੀਸੀ ਵਿੰਗ ਨਹੀਂ ਬਣਿਆ, ਕਿਉਂਕਿ ਇਹ ਵਿੰਗ ਉਹ ਰਵਾਇਤੀ ਪਾਰਟੀਆਂ ਦੀਆਂ ਜਿਨ੍ਹਾਂ ਨੇ ਸਾਨੂੰ ਵੰਡੀਆਂ ਪਾ ਕੇ ਵੰਡਿਆ, ਧਰਮਾਂ ਦੇ ਨਾਂ ਤੇ ਸਾਨੂੰ ਜਾਤਾਂ ਪਾਤਾਂ ਦੇ ਵੰਡਿਆ।
ਜੀ
ਸੋ ਇਹ ਜਿਹੜੀ ਕੱਲੀ ਨਿਰੋਲ ਖੇਤਰੀ ਤੇ ਸਿੱਖਾਂ ਦੀ ਉਹ ਜਮਾਤ ਆ ਜਿਹੜੀ ਆਪਣੇ ਗੁਰੂਆਂ ਦੇ ਸਿਧਾਂਤ ਨੂੰ ਲੈ ਕੇ ਚੱਲਦੀ ਹੈ।
ਜੀ।
ਤੇ ਜਿਹੜੀ ਪਾਰਟੀ ਦਾ ਮੈਨੀਫੈਸਟੋ ਧੰਨ ਗੁਰੂ ਗ੍ਰੰਥ ਸਾਹਿਬ ਹੋਵੇ, ਉਹ ਪਾਰਟੀ ਤੁਹਾਨੂੰ ਪਤਾ ਹੈ ਵੀ ਉਹ ਉਹਦੇ ਨਾਲ ਕੋਈ ਹੋਰ ਪਾਰਟੀ ਮੇਲ ਖਾ ਹੀ ਨਹੀਂ ਸਕਦੀ। ਸੋ ਜਿਹੜਾ ਤੁਸੀਂ ਕਿਹਾ ਕਿ ਇੱਥੇ ਮੁੱਦੇ ਕਿਹੜੇ ਹੋਣਗੇ, ਮੁੱਦੇ ਜਿਹੜੇ ਸਭ ਤੋਂ ਵੱਡਾ ਤਾਂ ਡਰੱਗ ਦਾ, ਇੱਥੇ ਨਸ਼ੇ ਦਾ ਜਿਹੜਾ ਛੇਵਾਂ ਦਰਿਆ ਵਗਦਾ ਉਹਨੂੰ ਰੋਕਣ ਦੀ ਗੱਲ, ਠੱਲ ਪਾਉਣ ਦੀ ਗੱਲ ਹੈ, ਮੁੱਦਾ ਪਹਿਲਾ ਨੰਬਰ ਵਨ।
ਜੀ
ਔਰ ਇੱਕ ਬੰਦੀ ਸਿੰਘ ਸਾਡੇ ਪੈਂਤੀ ਪੈਂਤੀ ਚਾਲੀ ਚਾਲੀ ਸਾਲਾਂ ਤੋਂ ਜਿਹੜੇ ਕਿਸੇ ਭੈਣ ਦਾ ਭਰਾ, ਕਿਸੇ ਮਾਂ ਦਾ ਪੁੱਤ, ਉਹਨਾਂ ਦੀਆਂ ਜ਼ਿੰਦਗੀਆਂ ਅੰਦਰ ਹੋ ਗਈਆਂ ਤੇ ਮੋਦੀ ਸਾਹਿਬ ਆਪਦੇ ਤਾਂ ਕਤਰ ਦੇ ਵਿੱਚੋਂ ਅੱਠ ਬੰਦੇ ਛਡਾ ਕੇ ਲੈ ਕੇ ਆਏ ਆ ਜਿਨ੍ਹਾਂ ਨੂੰ ਸੰਗੀਨ ਜੁਰਮਾਂ ਹੇਠ ਫਾਂਸੀ ਹੋਈ ਸੀ ਤੇ ਉਹਨਾਂ ਨੂੰ ਉਹ ਪਿਆਰ ਕਰਦਾ ਹੈ ਤੇ ਛਡਾ ਕੇ ਲੈ ਕੇ ਆਇਆ। ਤੇ ਸਿੱਖਾਂ ਦੇ ਬੰਦੇ ਜਿਹੜੇ ਸਾਰੀ ਉਮਰ ਬਤੀਤ ਅੰਦਰ ਕਰ ਚੁੱਕੇ ਆ ਸਾਡੇ ਜਰਨੈਲ, ਉਹਨਾਂ ਨੂੰ ਉਹ ਸਜ਼ਾ ਪੂਰੀ ਹੋਈ ਤਾਂ ਵੀ ਨਹੀਂ ਛੱਡ ਰਿਹਾ।
ਜੀ
ਸੋ ਬੀਬੀ ਬਿਲਕਿਸ ਬਾਨੋ ਦੇ ਜਿਹੜੇ ਕਾਤਲ ਆ, ਉਹ ਉਹਨਾਂ ਨੂੰ ਜਿਨ੍ਹਾਂ ਦੇ ਰੇਪ ਕੀਤਾ, ਮਾਰਤਾ, ਮੌਤ ਦੇ ਘਾਟ ਮਾਵਾਂ ਧੀਆਂ ਨੂੰ, ਉਹਨਾਂ ਨੂੰ ਪੰਦਰਾਂ ਅਗਸਤ ਵਾਲੇ ਦਿਨ ਇਹਨਾਂ ਨੇ ਚਾਰ ਪੰਜ ਸਾਲ ਬਾਅਦ ਹੀ ਸਜ਼ਾ ਮਾਫ ਕਰਕੇ ਬਾਹਰ ਕੱਢ ਦਿੱਤਾ। ਸਰਸੇ ਵਾਲੇ ਰਾਮ ਰਹੀਮ ਨੂੰ ਪੰਜਾਹ ਪੰਜਾਹ ਦਿਨ ਦੀ ਪਰੋਲ ਦੇ ਦਿੱਤੀ, ਜਨਮ ਦਿਨ ਤੇ ਕੇਕ ਕੱਟਣ ਦੀ। ਸੋ ਇਹ ਜਿਹੜੀਆਂ ਗੱਲਾਂ ਜਿਹੜੀਆਂ ਕਿਤੇ ਜਦੋਂ ਕਾਨੂੰਨ ਨੂੰ ਛਿੱਕੇ ਟੰਗ ਕੇ ਤੇ ਸਾਡੇ ਨਾਲ ਸਾਰਾ ਕੁਝ ਵਾਪਰਦਾ ਹੈ, ਫਿਰ ਸਾਡਾ ਫਰਜ਼ ਬਣਦਾ ਹੈ ਕਿ ਇਹ ਮੁੱਦੇ ਬੜੇ ਵੱਡੇ ਆ। ਮੁੱਦੇ ਤਾਂ ਹੋਰ ਵੀ ਆ, ਜਿਸ ਤਰੀਕੇ ਨਾਲ ਸਾਡਾ ਵਪਾਰ ਖਤਮ ਕੀਤਾ ਗਿਆ ਹੈ, ਹੁਸੈਨੀ ਵਾਲਾ, ਬਰਾਂਗਲਾ, ਸੁਲੇਮਾਨ ਕੀ, ਵਾਹਗਾ ਬਾਰਡਰ, ਸਾਰੇ ਬਾਰਡਰ ਬੰਦ ਕੀਤੇ ਆ। ਜੇ ਇੱਥੋਂ ਕੰਬਾਈਨਾਂ, ਡਰਿੱਲਾਂ, ਕੰਬਾਈਨ ਸਾਰੀ ਮਸ਼ੀਨਰੀ ਇੱਥੇ ਬਣਦੀ ਆ ਤੇ ਫਿਰ ਕਿਉਂ ਨਹੀਂ ਅਸੀਂ ਆਪਣੀ ਇੱਥੋਂ ਲਾਗੇ ਲੱਗਦੇ ਵਾਹਗੇ ਬਾਰਡਰ ਤੋਂ ਵੀ ਉਹ ਵੇਚ ਸਕਦੇ ਹਾਂ। ਆਲੂ, ਟਮਾਟਰ ਸਾਰਾ ਸਾਡਾ ਇੱਥੇ ਵਿਕਦਾ ਹੈ। ਕਣਕ ਜਿਹੜੀ ਆ ਪਾਕਿਸਤਾਨ ਰੂਸ ਤੋਂ ਕਿੰਨੀ ਮਹਿੰਗੀ ਲੈਂਦਾ, ਕਿ ਉਹ ਸਿੱਖ ਆਪਣੀ ਕਣਕ ਇੱਥੋਂ ਪੰਜਾਬ ਦੀ ਕਿਉਂ ਨਹੀਂ ਵੇਚ ਸਕਦੇ? ਜਿਹੜੇ ਚੜ੍ਹਦੇ ਪੰਜਾਬ ਦੇ ਸਿੱਖ ਆ, ਉਹ ਲਹਿੰਦੇ ਪੰਜਾਬ ਨਾਲ ਵਪਾਰ ਕਰ ਸਕਦੇ ਆ। ਤੇ ਸਿੰਥੈਟਿਕ ਨਸ਼ਾ ਦਿੱਲੀ ਦੇ ਵਿੱਚ ਬਣਦਾ, ਇੱਥੇ ਸਾਰਾ ਬਾਰਡਰ ਸਾਡੇ ਉਹ ਐ ਨਸ਼ੇ ਦੇ ਬਹਾਨੇ ਨਾਲ ਬੰਦ ਕੀਤੇ ਆ। ਦੂਜੀ ਗੱਲ ਇਹ ਆ ਕਿ ਜਿਹੜਾ ਗੁਜਰਾਤ ਦੇ ਰਾਹੀਂ ਵਪਾਰ ਕਰਦੇ ਆ, ਐਕਸਪੋਰਟ ਕਰਦੇ ਆ ਹੋਰ ਬੰਦਰਗਾਹ ਦੇ ਰਾਹੀਂ ਦੂਜੇ ਮੁਲਕਾਂ ਨੂੰ, ਕੀ ਉਹ ਪੰਜਾਬ ਆਪਣਾ ਕੌਡੀਆਂ ਦੇ ਭਾਅ ਜਿਹੜੀ ਚੀਜ਼ ਖਰੀਦ ਕੇ ਅੰਬਾਨੀ ਅਡਾਨੀ ਉੱਧਰ ਨੂੰ ਲੈ ਕੇ ਜਾਂਦੇ ਆ, ਅਸੀਂ ਆਪਣਾ ਇੱਥੇ ਵੇਚ ਕੇ ਤੇ ਬਹੁਤ ਵੱਡਾ ਤਰੱਕੀ ਦਾ ਰਾਹ ਚੁਣ ਸਕਦੇ ਹਾਂ। ਸਾਡੇ ਕੁੱਲੀ ਵੀਰ, ਟਰਾਂਸਪੋਰਟ ਵੀਰ, ਵਪਾਰੀ ਵੀਰ ਸਾਰੇ ਅੱਜ ਲੁੱਟਿਆ ਲੁੱਟਿਆ ਮਹਿਸੂਸ ਕਰਦੇ ਆ, ਕਿ ਉਹਨਾਂ ਨੂੰ ਰਾਹਤ ਦੇਣ ਵਾਸਤੇ ਸਿੱਖਾਂ ਨੂੰ ਪਾਰਲੀਮੈਂਟ ਵਿੱਚ ਜਾਣਾ ਚਾਹੀਦਾ?
ਜੀ ਜੀ ਮੰਨ ਲਓ ਭਾਈ ਅੰਮ੍ਰਿਤਪਾਲ ਸਿੰਘ ਜਿੱਤ ਕੇ ਪਾਰਲੀਮੈਂਟ ਵਿੱਚ ਜਾਂਦੇ ਆ, ਤੁਹਾਨੂੰ ਲੱਗਦਾ ਵੀ ਜਿਹੜੇ ਉਹਨਾਂ ਦੇ ਉੱਤੇ ਧਾਰਾਵਾਂ ਲੱਗੀਆਂ ਹੋਈਆਂ, ਸਰਕਾਰ ਨੂੰ ਉਹਨਾਂ ਨੂੰ ਰਿਹਾ ਕਰਨਾ ਪਊਗਾ ਉਸ ਐਮਪੀ ਬਣਨ ਦੇ ਬਾਅਦ? ਕਾਨੂੰਨੀ ਜਿਹੜਾ ਇਹ ਹੈਗਾ ਵਾ ਪ੍ਰਧਾਨ ਵਿੱਚ ਉਹਦੇ ਵਿੱਚ?
ਬਿਲਕੁਲ ਜੀ, ਉੱਨੀ ਸੌ ਉਨਾਨਵੇਂ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਫਾਂਸੀ ਦੀ ਸਜ਼ਾ ਹੋਈ ਸੀ, ਜਦੋਂ ਇਹਨਾਂ ਮਝੈਲਾਂ ਨੇ, ਮਾਝੇ ਦੇ ਮਝੈਲਾਂ ਨੇ ਉਹਨਾਂ ਨੂੰ ਇੰਨੀ ਵੱਡੀ ਗਿਣਤੀ 'ਚ ਪੌਣੇ ਪੰਜ ਲੱਖ ਵੋਟ ਪਾ ਕੇ ਜਿਤਾ ਕੇ ਬਾਹਰ ਲਿਆਂਦਾ, ਅੱਜ ਤੱਕ ਰਿਕਾਰਡ ਨਹੀਂ ਟੁੱਟਾ। ਸੋ ਅੱਜ ਤੱਕ ਉਹ ਕੌਮ ਦੀ ਗੱਲ ਕਰਦੇ ਆ। ਕੌਮ ਜਿਹੜੀ ਉਹਨਾਂ ਨੂੰ ਬਾਹਰ ਲੈ ਕੇ ਆਊਗੀ, ਜੇ ਇੱਕ ਚੁਣੇ ਹੋਏ ਐਮਪੀ ਨੂੰ ਅੰਦਰ ਰੱਖਣਗੇ ਤੇ ਇਹਦਾ ਮਤਲਬ ਫਿਰ ਜਮਹੂਰੀਅਤ ਦਾ ਤਾਂ ਢੰਡੋਰਾ ਹੀ ਪਿੱਟਦੇ, ਜਮਹੂਰੀਅਤ ਦੇਸ਼ ਤਾਂ ਹੈ ਨਹੀਂ। ਜੇ ਇਹ ਵਰਲਡ ਦੇ ਵਿੱਚ ਜਾ ਕੇ ਕਹਿੰਦਾ ਹੈ ਕਿ ਮੈਂ ਡੈਮੋਕ੍ਰੈਟਿਕ ਦੇਸ਼ ਹਾਂ, ਤੇ ਫਿਰ ਡੈਮੋਕ੍ਰੇਸੀ ਦਿਸਣੀ ਚਾਹੀਦੀ ਹੈ। ਜੇ ਇਸ ਵਾਰੀ ਵੀ ਇੰਨੇ ਵੱਡੇ ਲੈਵਲ ਤੇ ਜਿਹੜਾ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਹਲਕੇ ਦੇ ਵਿੱਚ ਤੇ ਖਡੂਰ ਸਾਹਿਬ ਦੇ ਹਲਕੇ ਦੇ ਵਿੱਚ ਅੱਜ ਵਰਲਡ ਦੇ ਵਿੱਚ ਪੂਰਾ ਛਾਇਆ ਪਿਆ ਕਿ ਇਹ ਸਿੱਖ ਜਿਹੜੇ ਆ, ਬੇਦਾਗ ਸਿੱਖ ਜਿਹੜੇ ਜਾਣੇ ਚਾਹੀਦੇ ਪਾਰਲੀਮੈਂਟ 'ਚ, ਜੇ ਇਹਨਾਂ ਨੂੰ ਜਾਣ ਤੋਂ ਗੌਰਮੈਂਟ ਰੋਕੂਗੀ ਤੇ ਫਿਰ ਡੈਮੋਕ੍ਰੇਸੀ ਕਿੱਥੇ ਆ? ਫਿਰ ਤਾਂ ਇਹ ਡਿਕਟੇਟਰਸ਼ਿਪ ਆ। ਈਵੀਐਮ ਮਸ਼ੀਨਾਂ ਦਾ ਵਿੱਚ ਘਪਲਾ ਜਾਂ ਕੋਈ ਜੇ ਸਾਨੂੰ ਇਹ ਸਾਡੇ ਕਾਗਜ਼ ਰਿਜੈਕਟ ਕਰਨਗੇ ਤੇ ਫਿਰ ਤਾਂ ਅਸੀਂ ਜਿਹੜੀ ਜਿਹੜਾ ਫਾਈਵ ਆਈਜ਼ ਸੀ ਉਹਨਾਂ ਦੇ ਕੋਲ ਯੂਐਨਓ ਦੇ ਵਿੱਚ ਜਾ ਕੇ ਇਹੋ ਕਹਿ ਸਕਾਂਗੇ ਨਾ ਕਿ ਸਾਨੂੰ ਆਜ਼ਾਦੀ ਚਾਹੀਦੀ ਹੈ, ਬਫਰ ਸਟੇਟ ਚਾਹੀਦੀ ਹੈ ਜਿਹੜੀ ਜਿਹਦੀ ਕਿਸੇ ਵੀ ਮੁਲਕ ਦੇ ਵਿੱਚ ਉਹ ਬਾਕੀ ਸੂਬਿਆਂ ਨਾਲ ਜੰਗ ਨਾ ਲੱਗੇ। ਸਿੱਖ ਤਾਂ ਜੰਗ ਚਾਹੁੰਦੇ ਹੀ ਨਹੀਂ, ਲੜਾਈ ਤਾਂ ਮੁਸਲਮਾਨ ਤੇ ਇਹਨਾਂ ਦੀ ਹੈ, ਹਿੰਦੂ ਦੀ, ਉਹਦੇ ਵਿੱਚ ਸਿੱਖ ਤਾਂ ਇੱਕ ਚਾਹੁੰਦੇ ਨਹੀਂ ਜੰਗ। ਤੇ ਅਸੀਂ ਫਿਰ ਇਹ ਦੱਸਾਂਗੇ ਜੇ ਡੈਮੋਕ੍ਰੇਸੀ ਨਹੀਂ ਗੀ ਤੇ ਫਿਰ ਸਾਨੂੰ ਡਿਕਟੇਟਰਸ਼ਿਪ ਦੇ ਵਿੱਚ ਅਸੀਂ ਰਹਿਣਾ ਨਹੀਂ ਚਾਹੁੰਦੇ।
ਜੀ ਤੁਹਾਡਾ ਜੇ ਇੱਕ ਲਾਸਟ ਸਵਾਲ ਪੁੱਛੀਏ, ਮੁਕਾਬਲਾ ਕਿਸ ਕੈਂਡੀਡੇਟ ਨਾਲ ਹੋਏਗਾ, ਕਿਹੜੀ ਪਾਰਟੀ ਨਾਲ ਹੋਏਗਾ?
ਨਹੀਂ, ਦੇਖੋ ਜੀ, ਇਹ ਮੁਕਾਬਲਾ ਇਹਨਾਂ ਲੋਕਾਂ ਨਾਲ ਨਹੀਂ। ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ ਕਿ ਇਹ ਤਾਂ ਸਾਡੇ ਭਰਾ ਵਾ ਜਿਹੜੇ ਕਿਰਾਏ ਪਏ ਆ, ਰਾਹ ਤੋਂ ਉੱਤਰ ਕੇ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਵੱਲ ਨੂੰ ਪਿੱਠ ਕਰ ਲਈ ਹੈ ਤੇ ਦਿੱਲੀ ਵੱਲ ਨੂੰ ਮੁੱਖ ਕਰ ਲਿਆ।
ਜੀ
ਸੋ ਸਾਡਾ ਮੁਕਾਬਲਾ ਇਹਨਾਂ ਲੋਕਾਂ ਨਾਲ ਨਹੀਂ ਹੈ, ਸਾਡਾ ਮੁਕਾਬਲਾ ਹੈਗਾ ਹੈ ਦਿੱਲੀ ਦੇ ਤਖਤ ਨਾਲ।
ਜੀ
ਕਿਉਂਕਿ ਜਿਹੜਾ ਇੱਕ ਜਿਹੜੇ ਦੇਸ਼ ਕੋਲ ਆਪਣਾ ਤਖਤ ਹੁੰਦਾ ਹੈ, ਆਪਣਾ ਪਹਿਰਾਵਾ ਹੁੰਦਾ ਹੈ, ਆਪਣੀ ਬੋਲੀ ਹੁੰਦੀ ਹੈ, ਆਪਣਾ ਸੱਭਿਆਚਾਰ ਹੁੰਦਾ, ਆਪਣਾ ਪਾਣੀ, ਜਵਾਨੀ, ਕਿਸਾਨੀ, ਸਾਰਾ ਕੁਛ ਜਿਹੜੇ ਦੇਸ਼ ਕੋਲ ਹੁੰਦਾ ਹੈ, ਤੇ ਉਸ ਦੇਸ਼ ਨੂੰ ਦੂਜੇ ਦੇਸ਼ ਨਾਲ ਤਕਲੀਫ ਹੁੰਦੀ ਹੈ। ਕਿਉਂਕਿ ਅੱਜ ਸਿੱਖਾਂ ਦਾ ਜਿਹੜਾ ਦੇਸ਼ ਹੈ ਪੰਜਾਬ ਦੇਸ਼, ਇਸ ਦੇਸ਼ ਨੂੰ ਅੱਜ ਦਿੱਲੀ ਦੇ ਤਖਤ ਨਾਲ ਸਾਡੀ ਟੱਕਰ ਜ਼ਰੂਰ ਹੈ, ਕਿਉਂਕਿ ਦਿੱਲੀ ਦਾ ਤਖਤ ਸਾਡੇ ਨੌਜਵਾਨਾਂ ਨੂੰ ਚੁਣ ਚੁਣ ਕੇ ਟੇਢੇ ਢੰਗ ਨਾਲ ਮਾਰ ਰਿਹਾ, ਸ਼ਹੀਦ ਕਰ ਰਿਹਾ। ਸੋ ਇਹ ਜਿਹੜਾ ਕੰਮ ਹੈ, ਇਹ ਜੇ ਅੱਜ ਦੇ ਭਾਰਤ ਦੇ ਵਿੱਚ ਅਸੀਂ ਸੇਫ ਹੋਈਏ ਤੇ ਫਿਰ ਤੁਸੀਂ ਮੈਨੂੰ ਇਹ ਦੱਸੋ, ਕਦੀ ਵੀ ਕੈਨੇਡਾ, ਅਮਰੀਕਾ ਜਾਂ ਇੰਗਲੈਂਡ, ਜਰਮਨ ਜਾਂ ਪਾਕਿਸਤਾਨ ਕੋਈ ਆਪਣੇ ਦੇਸ਼ ਦੇ ਵਸਿੰਦਿਆਂ ਤੇ ਗੋਲੀਆਂ ਚਲਾਉਂਦਾ? ਜਿਸ ਤਰੀਕੇ ਨਾਲ ਹਰਿਆਣੇ ਦੀ ਖੱਟੜ ਸਰਕਾਰ ਨੇ ਅੱਜ ਪੰਜਾਬ ਦੀ ਧਰਤੀ ਤੇ ਆਣ ਕੇ ਸਾਡਾ ਕਿਸਾਨ ਵੀਰ ਸ਼ੁਭਕਰਨਜੀਤ ਸਿੰਘ ਜਿਹੜਾ ਸ਼ਹੀਦ ਕਰ ਦਿੱਤਾ ਹੈ, ਤੇ ਸਾਡੇ ਜਿਹੜੇ ਪੰਜਾਬ ਦੇ ਸੀ ਐਮ ਨੇ ਤਿੰਨ ਸੌ ਸੱਤ ਤੇ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਕਰਨ ਦੀ ਵੀ ਗੱਲ ਨਹੀਂ ਕੀਤੀ। ਸੋ ਮੈਂ ਇਹ ਸਮਝਦਾ ਕਿ ਕਦੀ ਵੀ ਕੋਈ ਦੇਸ਼ ਆਪਣੇ ਵਸਿੰਦਿਆਂ ਤੇ ਗੋਲੀਆਂ ਨਹੀਂ ਚਲਾਉਂਦਾ। ਜਿਹੜੀਆਂ ਇਹਨਾਂ ਨੇ ਗੋਲੀਆਂ ਚਲਾਈਆਂ ਹੈ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕੀਤਾ ਹੈ, ਇਹਦਾ ਮਤਲਬ ਕਿ ਇੱਕ ਦੇਸ਼ ਦੂਜੇ ਦੇਸ਼ ਤੇ ਹਮਲਾ ਕਰਦਾ ਹੈ। ਇਹ ਸਾਰਾ ਅੱਜ ਲੇਖਾ ਜੋਖਾ ਫਾਈਵ ਆਈਸ ਨੂੰ ਕਰਨਾ ਚਾਹੀਦਾ।
ਬਹੁਤ ਧੰਨਵਾਦ ਬਲੇਰ ਸਾਹਿਬ, ਤੁਸੀਂ ਪੰਜਾਬੀ ਵਿਰਾਸਤ ਲਈ ਸਮਾਂ ਕੱਢਿਆ, ਬਹੁਤ ਧੰਨਵਾਦ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।